ਦੀਨਾਨਗਰ ਪੁਲਿਸ ਨੇ ਕਤਲ ਕਰਨ ਵਾਲੇ ਪਰਿਵਾਰ ਨੂੰ ਕੁਝ ਘੰਟਿਆਂ 'ਚ ਹੀ ਕੀਤਾ ਗ੍ਰਿਫਤਾਰ। ਰੇਖਾ, ਉਸਦੇ ਪਤੀ ਅਤੇ ਤਿੰਨ ਪਰਿਵਾਰਕ ਜੀਆਂ ਨੇ ਤੇਜ਼ ਧਾਰ ਹਥਿਆਰਾਂ ਨਾਲ ਕੀਤਾ ਸੀ ਕਤਲ, ਪੁਲਿਸ ਅਧਿਕਾਰੀ ਨੇ ਦਿੱਤੀ ਜਾਣਕਾਰੀ। ਦੀਨਾਨਗਰ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਕਤਲ ਕਰਨ ਵਾਲੇ ਪਰਿਵਾਰ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਤਲ ਕਰਨ ਵਾਲੇ ਮੁੱਖ ਦੋਸ਼ੀ ਰੇਖਾ, ਉਸਦੇ ਪਤੀ ਅਤੇ ਤਿੰਨ ਪਰਿਵਾਰਕ ਜੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਵਿਅਕਤੀ ਦਾ ਕਤਲ ਕੀਤਾ ਗਿਆ ਸੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ।
ਕੱਲ ਮਿਤੀ 9 ਨੂੰ ਰਾਤ ਕਰੀਬ 8:30 ਵਜੇ ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ 1-1.5 ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304 under section 103, 191, 191(3) BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹਨਾਂ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣੇ